ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਤਾਜ਼ੀਆਂ ਤੇ ਅੱਜ ਦੀਆਂ ਖਬਰਾਂ। ਇਹ ਸਵੇਰ ਦਾ ਸ਼ੋਅ, ਜਿਵੇਂ ਅਸੀਂ ਕੱਲ ਵੀ ਦੱਸਿਆ ਸੀਗਾ ਕਿ ਰੋਜ਼ਾਨਾ ਦੀ ਤਰ੍ਹਾਂ ਅਸੀਂ ਤੁਹਾਡੇ ਤੱਕ ਲੈ ਕੇ ਪਹੁੰਚਦੇ ਹਾਂ ਤੇ ਇਹਦੇ ਵਿੱਚ ਉਹਨਾਂ ਖਬਰਾਂ ਦੇ ਉੱਤੇ ਚਰਚਾ ਕੀਤੀ ਜਾਂਦੀ ਹੈ ਜਿਹੜੀਆਂ ਤੁਹਾਡੇ ਵਾਸਤੇ, ਜਾਣਨ ਵਾਸਤੇ, ਤੁਹਾਡੇ ਨਾਲ ਸੰਬੰਧ ਰੱਖਦੀਆਂ ਹੋਣ। ਸੋ ਅੱਜ ਛੇ ਜੂਨ ਸੀ। ਛੇ ਜੂਨ ਜਿਹੜੀ ਹੈ ਉਹ ਘੱਲੂਘਾਰਾ ਜਿਹੜਾ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ ਜਾਂਦਾ, ਤੇ ਇੱਕ ਟਕਰਾਅ ਦੀ ਸਥਿਤੀ ਜਿਹੜੀ ਹੈ ਨਾ ਉਹ ਬਣੀ ਹੋਈ ਸੀਗੀ। ਟਕਰਾਅ ਦੀ ਸਥਿਤੀ ਇਸ ਕਰਕੇ ਬਣੀ ਸੀਗੀ ਕਿ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਹੈ ਬਾਬਾ ਹਰਨਾਮ ਸਿੰਘ ਧੁੰਮਾ, ਉਹਨਾਂ ਨੇ ਐਲਾਨੀਆ ਕਿਹਾ ਸੀਗਾ ਵੀ ਜੇ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ giani kuldeep singh gadgaj ਕੋਈ ਸੰਦੇਸ਼ ਦੇਣਗੇ, ਕੋਈ ਹੁਕਮਨਾਮਾ ਦੇਣਗੇ ਤੇ ਅਸੀਂ ਉਹਦਾ ਵਿਰੋਧ ਕਰਾਂਗੇ, ਉਹ ਸ਼ਹੀਦ ਪਰਿਵਾਰਾਂ ਨੂੰ ਸਿਰੋਪਾਉ ਵੀ ਨਹੀਂ ਦੇਣਗੇ। ਕਈ ਦਿਨ ਤੱਕ ਇਹ ਸਕਫਲ ਚੱਲਦਾ ਰਿਹਾ ਤੇ ਆਖਰਕਾਰ ਅੱਜ ਜਦੋਂ ਇਹ ਸਮਾਗਮ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਤੇ ਉੱਥੇ giani kuldeep singh gadgaj ਹੋਣਾ ਨੇ ਬਹੁਤ ਵਧੀਆ ਢੰਗ ਦੇ ਨਾਲ ਇਸ ਪ੍ਰੋਗਰਾਮ ਨੂੰ ਸੰਭਾਲਿਆ। ਅਰਦਾਸ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੀ ਸਾਰੀ ਗੱਲ ਜਿਹੜੀ ਹੈ ਉਹ ਸੰਗਤ ਦੇ ਅੱਗੇ ਰੱਖੀ। ਹਰਜਿੰਦਰ ਸਿੰਘ ਧਾਮੀ ਹੋਣਾ ਨੇ ਸ਼ਹੀਦ ਪਰਿਵਾਰਾਂ ਦੇ ਮੈਂਬਰਾਂ ਨੂੰ ਸਿਰੋਪਾਉ ਦਿੱਤੇ ਤੇ ਧੁੰਮਾ ਸਾਹਿਬ ਜਿਹੜੇ ਆ ਇਹ ਸਾਰਾ ਸਮਾਗਮ ਆਪਣੇ ਜਿਹੜੇ ਨਿਹੰਗ ਸਿੰਘਾਂ ਦੇ ਨਾਲ ਉਹ ਪਹੁੰਚੇ ਸੀ, ਉਹਨਾਂ ਨੇ ਵੀ ਉਸ ਸਮਾਗਮ ਦੇ ਵਿੱਚ ਹਾਜ਼ਰੀ ਭਰੀ ਤੇ ਸੁੱਖ ਸੁਖੀਲੇ ਦੇ ਨਾਲ ਇਹ ਜਿਹੜਾ ਸਮਾਗਮ ਹੈ ਸੰਪੰਨ ਹੋਇਆ। ਹੁਣ ਡੱਲਾ ਸਾਹਿਬ, ਸਵਾਲ ਇਹ ਹੈ ਵੀ ਜਿਸ ਕਦਰ ਅੱਜ ਇਹ ਸਮਾਗਮ ਨੂੰ ਨੇਪਰੇ ਚੜਾ ਲਿਆ ਗਿਆ, ਕੋਈ ਕਿਸੇ ਕਿਸਮ ਦਾ ਟਕਰਾਅ ਨਹੀਂ ਹੋਇਆ, ਕੀ giani kuldeep singh gadgaj ਜਿਹੜੇ ਆ ਇਹਨਾਂ ਨੂੰ ਪੂਰਨ ਤੌਰ ਦੇ ਉੱਤੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾ ਸਕਦਾ? ਕਿਉਂਕਿ ਇਹਨਾਂ ਨੇ ਮੌਕਾ ਸੰਭਾਲਿਆ, ਇਹਨਾਂ ਨੇ ਜ਼ਿੱਦ ਨਹੀਂ ਕੀਤੀ ਕਿ ਮੈਂ ਤਾਂ ਉੱਥੇ ਸੰਦੇਸ਼ ਦੇਣਾ, ਮੈਂ ਹੁਕਮਨਾਮਾ ਦੇਣਾ ਹੀ ਦੇਣਾ। ਸੋ ਇਸ ਪੂਰੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਖਬਰਾਂ ਇਦਾਂ ਦੀਆਂ ਸੀਗੀਆਂ ਵੀ ਉੱਥੇ ਟਕਰਾਅ ਹੋਣ ਦੀ ਸਥਿਤੀ ਬਣ ਸਕਦੀ ਆ, ਪੁਲਿਸ ਵੀ ਸੀਗੀ, ਐਸਜੀਪੀਸੀ ਦੀ ਆਪਣੀ ਟਾਸਕ ਫੋਰਸ ਵੀ ਸੀਗੀ, ਪਰ ਅਜਿਹਾ ਨਹੀਂ ਹੋਇਆ ਔਰ ਬਹੁਤ ਜ਼ਿਆਦਾ ਜਿਹੜਾ ਮਾਹੌਲ ਸ਼ਾਂਤਪੂਰਨ ਰਿਹਾ। ਅਸੀਂ ਵੀ ਇਹੋ ਅਰਦਾਸ ਕਰਦੇ ਸੀ ਵੀ ਕਿਸੇ ਕਿਸਮ ਦਾ ਟਕਰਾਅ ਨਾ ਹੋਵੇ। ਸੋ ਡੱਲਾ ਸਾਹਿਬ, ਪਹਿਲਾਂ ਤੇ ਤੁਹਾਡਾ ਸਵਾਗਤ, ਸਤਿ ਸ੍ਰੀ ਅਕਾਲ ਜੀ। ਤੇ ਸਵਾਲ ਮੇਰਾ ਇਹੀ ਹੈ ਵੀ ਜਿੱਦਾਂ ਅੱਜ giani kuldeep singh gadgaj ਹੋਣਾ ਨੇ ਪੂਰੇ ਮੌਕੇ ਨੂੰ ਸੰਭਾਲਿਆ, ਅਰਦਾਸ ਦੇ ਰੂਪ ਵਿੱਚ ਆਪਣੀ ਗੱਲ ਵੀ ਸੰਗਤ ਅੱਗੇ ਰੱਖੀ, ਕਿਵੇਂ ਦੇਖਦੇ ਹੋ ਵੀ ਐਸਜੀਪੀਸੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਾਸਤੇ ਇੱਕ ਯੋਗ ਜਥੇਦਾਰ ਜਿਹੜਾ ਉਹ ਚੋਣ ਹੋ ਗਈ ਹੈ ਜੀ?
ਦੇਖੋ, ਜਿਹੜਾ ਛੇ ਜੂਨ ਦਾ ਅੱਜ ਦਾ ਸਮਾਗਮ ਸੀ, ਸਾਰਿਆਂ ਦੀ ਉਹਦੇ ਤੇ ਨਜ਼ਰ ਸੀ ਔਰ ਮੈਨੂੰ ਇਹ ਲੱਗਦਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਦਮਦਮੀ ਟਕਸਾਲ, ਵੱਖ-ਵੱਖ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਕੱਤਰੇਤ, ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ, ਇਹਨਾਂ ਤਿੰਨੇ ਜਿਹੜੇ ਸੰਸਥਾਵਾਂ, ਤਿੰਨ ਤੋਂ ਜ਼ਿਆਦਾ ਵੀ ਨੇ ਕਿਉਂਕਿ ਵੱਖ-ਵੱਖ sikh ਸੰਸਥਾਵਾਂ ਤੇ panthak ਜਥੇਬੰਦੀ,
ਬਿਲਕੁਲ ਨਿਹੰਗ ਜਥੇਬੰਦੀਆਂ ਵੀ ਸੀਗੀਆਂ ਉੱਥੇ। ਬਿਲਕੁਲ
ਨਿਹੰਗ ਸਿੰਘ ਜਥੇਬੰਦੀਆਂ ਵੀ ਸੀ। ਇਹ ਇੱਕ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਕਾਮਨ ਮਿਨੀਮਮ ਪ੍ਰੋਗਰਾਮ ਇੱਕ ਬਣਦਾ ਹੁੰਦਾ, ਇੱਕ ਸਾਂਝਾ ਪ੍ਰੋਗਰਾਮ ਵੀ ਜਿਹਦੇ ਤਹਿਤ ਸ਼ਰਧਾਂਜਲੀ ਦਿੱਤੀ ਜਾਵੇ, ਸ਼ਹੀਦਾਂ ਨੂੰ ਯਾਦ ਕੀਤਾ ਜਾਵੇ, ਮਾਨ ਸਨਮਾਨ ਕੀਤੇ ਜਾਣ ਔਰ ਕੋਈ ਵੀ ਮਰਿਆਦਾ ਦੇ ਉਲਟ ਕੰਮ ਨਾ ਹੋਵੇ।
ਬਿਲਕੁਲ।
ਮੈਨੂੰ ਲੱਗਦਾ ਇਹ ਪ੍ਰੋਗਰਾਮ ਸੀ ਜਿਹੜਾ ਇੱਕ ਆਮ ਸਹਿਮਤੀ ਦੇ ਨਾਲ ਕੀਤਾ ਗਿਆ ਔਰ ਇਸੇ ਕਰਕੇ ਹਰ ਪਾਸਿਓਂ ਸੁੱਖ ਦਾ ਸਾਹ ਲਿਆ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਟਕਰਾਅ ਹੈ ਜਿਹੜਾ ਉਹ ਨਜ਼ਰ ਨਹੀਂ ਆਇਆ।
ਜੀ,
ਔਰ ਜਿਵੇਂ ਪਹਿਲਾਂ ਵੀ ਇੱਕ ਵਾਰੀ ਅਸੀਂ ਵੇਖਿਆ ਕਿ ਕਾਫੀ ਵੱਡੇ ਪੱਧਰ ਤੇ ਉੱਥੇ ਤਲਵਾਰਾਂ ਲਹਿਰਾਈਆਂ ਗਈਆਂ ਸੀ ਇਸੇ ਦਿਨ, ਕਿ ਬਹੁਤ ਜ਼ਿਆਦਾ ਸਵਾਲ ਖੜੇ ਹੁੰਦੇ ਉਸ ਤੋਂ ਬਾਅਦ ਜਿਹੜੇ ਸਾਡੇ panthak ਲੀਡਰ ਨੇ ਉਹਨਾਂ ਦੇ ਆਚਰਣ ਤੇ। ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ giani kuldeep singh gadgaj ਨੇ ਅਰਦਾਸ ਦੇ ਵਿੱਚ ਹੀ ਕੌਮ ਦੇ ਨਾਲ ਸੁਨੇਹਾ ਵੀ ਦੇ ਦਿੱਤਾ, ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਵੀ ਕਰ ਦਿੱਤੀ, ਉਹਨਾਂ ਨੇ ਪੰਥ ਨੂੰ ਇਕਜੁੱਟ ਹੋਣ ਦੀ ਗੱਲ ਵੀ ਕਰ ਦਿੱਤੀ, ਔਰ ਜਿਹੜਾ ਆਪਰੇਸ਼ਨ ਬਲੂ ਸਟਾਰ ਸੀ, ਜਿਹੜਾ ਛੇ ਜੂਨ ਦਾ ਫੌਜੀ ਕਾਰਵਾਈ ਸੀ ਸ੍ਰੀ ਦਰਬਾਰ ਸਾਹਿਬ ਕੰਪਲੈਕਸ 'ਚ, ਉਹਦੀ ਨਿੰਦਾ, ਉਹਦਾ ਵਿਰੋਧ ਵੀ ਕੀਤਾ ਔਰ ਸਖਤ ਵਿਰੋਧ ਕੀਤਾ। ਔਰ ਨਿਸ਼ਚਿਤ ਤੌਰ ਤੇ ਸਰਕਾਰਾਂ ਨੂੰ ਬਦਲਵੇਂ ਪ੍ਰਬੰਧਾਂ ਤੇ ਵਿਚਾਰ ਕਰਨਾ ਚਾਹੀਦਾ ਸੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਫੌਜੀ ਕਾਰਵਾਈ ਤੋਂ ਗੁਰੇਜ਼ ਕੀਤਾ ਜਾਣਾ ਚਾਹੀਦਾ ਸੀ, ਇਸ ਬਾਰੇ ਸੋਚਣਾ ਵੀ ਨਹੀਂ ਸੀ ਚਾਹੀਦਾ। ਇਤਿਹਾਸ ਹੈ, ਇਤਿਹਾਸ ਤੋਂ ਸਰਕਾਰਾਂ ਸਬਕ ਲੈਣ, ਪਰ ਇਹ ਨਾ ਭੁੱਲਣਯੋਗ ਜ਼ਖਮ ਹੈ, ਇਹ ਦਰਦ ਹੈ ਜਿਹੜਾ ਕਦੇ ਵੀ ਖਤਮ ਨਹੀਂ ਹੋਣਾ। ਇਸ ਕਰਕੇ ਇਸ ਦਿਨ ਦੇ ਸੁਨੇਹੇ ਦੀ ਬਹੁਤ ਮਹੱਤਤਾ ਸੀ, ਬਹੁਤ ਮਹੱਤਤਾ ਸੀ ਇਸ ਦਿਨ ਦੇ ਸੁਨੇਹੇ ਦੀ। ਹੁਣ ਵੱਖ-ਵੱਖ ਤਰ੍ਹਾਂ ਦੇ ਰਿਐਕਸ਼ਨ ਆਏ ਨੇ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਵੀ ਸਾਰਾ ਕੁਝ ਸ਼ਾਂਤੀਪੂਰਵਕ ਹੋਇਆ। ਉਹਨਾਂ ਨੇ ਪ੍ਰਧਾਨ ਮੰਤਰੀ ਤੇ ਵੀ ਸਵਾਲ ਖੜੇ ਕੀਤੇ ਹਰਜਿੰਦਰ ਸਿੰਘ ਧਾਮੀ ਨੇ। ਉਹ ਕਹਿੰਦੇ ਵੀ ਉਹਨਾਂ ਨੇ ਬੰਦੀ ਸਿੰਘਾਂ ਦੀ, ਖਾਸ ਤੌਰ ਤੇ ਬਲਵੰਤ ਸਿੰਘ ਰਾਜੋਆਣਾ ਦੀ ਔਰ ਬੰਦੀ ਸਿੰਘਾਂ ਦੀ, ਉਹ ਕਹਿੰਦੇ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ 'ਚ ਫਾਂਸੀ ਨੂੰ ਉਮਰ ਕੈਦ 'ਚ ਤਬਦੀਲ ਕਰਨਾ ਚਾਹੀਦਾ ਹੈ। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਸੀ, ਅੱਜ ਤੱਕ ਨਹੀਂ ਹੋਏ। ਸੋ ਉਹਨਾਂ ਨੇ, ਹਰਜਿੰਦਰ ਸਿੰਘ ਧਾਮੀ ਨੇ ਇੱਕ ਤਰੀਕੇ ਨਾਲ ਕੇਂਦਰ ਤੇ ਨਿਸ਼ਾਨਾ ਰੱਖਿਆ। giani kuldeep singh gadgaj ਉਹਨਾਂ ਨੇ ਫਸੀਲ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਭਾਵੇਂ ਵੱਖਰੇ ਤੌਰ ਦੇ ਉੱਤੇ ਹੁਕਮ ਨਹੀਂ ਦਿੱਤਾ, ਸੰਦੇਸ਼ ਨਹੀਂ ਪੜਿਆ, ਜਿਸ ਤਰ੍ਹਾਂ ਭਾਈ ਕੰਵਰਪਾਲ ਸਿੰਘ ਕਹਿ ਰਹੇ ਸੀ ਜਿਹੜੇ ਦਲ ਖਾਲਸਾ ਦੇ ਨੁਮਾਇੰਦੇ ਆ। ਹਾਲਾਂਕਿ ਦਲ ਖਾਲਸਾ ਦੀ ਜਿਹੜੀ ਜਥੇਬੰਦੀ ਆ ਉਹਨਾਂ ਦਾ ਤਾਂ ਇਹ ਕਹਿਣਾ ਸੀ ਕਿ akali dal, ਐਸਜੀਪੀਸੀ ਔਰ ਹਰਜਿੰਦਰ ਸਿੰਘ ਧੂਮਾ ਉਹਨਾਂ ਨੇ ਆਪਸ 'ਚ ਸਲਾਹ ਕਰਕੇ ਇਹ ਸਾਰਾ ਕੁਝ ਕੀਤਾ। ਮੈਂ ਕਹਿੰਦਾ ਚੰਗੀ ਗੱਲ ਹੈ ਅਗਰ ਆਪਸ 'ਚ ਸਲਾਹ ਕਰਕੇ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਇਸ ਗੱਲ ਦੀ ਸਹਿਮਤੀ ਬਣਾ ਲਈ।
ਬਹੁਤ ਵਧੀਆ ਕੀਤਾ ਜੀ, ਬਿਲਕੁਲ।
ਦੇਖੋ, ਸਰੋਪਾਉ ਵੀ ਦਿੱਤੇ ਗਏ, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਮਾਨ ਸਨਮਾਨ ਵੀ ਕਰਤਾ, ਐਸਜੀਪੀਸੀ ਵੱਲੋਂ ਇਹ ਪ੍ਰੋਗਰਾਮ ਨੇਪਰੇ ਚੜ੍ਹ ਗਿਆ। ਇਸ
ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਹੁਕਮਨਾਮਾ ਵੀ ਪੜ੍ਹ ਦਿੱਤਾ, ਹਨਾ, ਉਹਨਾਂ ਨੇ ਹੁਕਮਨਾਮਾ ਪੜ੍ਹਿਆ।
ਉਹਨਾਂ ਨੇ ਹੁਕਮ, ਦੇਖੋ, ਮੈਨੂੰ ਇਹ ਲੱਗਦਾ ਕਿ ਟਕਰਾਅ ਉਦੋਂ ਪੈਦਾ ਹੁੰਦਾ ਜਦੋਂ ਅਸੀਂ ਜਦੋਂ ਅਸੀਂ ਅੜਦੇ ਹਾਂ। ਔਰ ਗਿਆਨੀ kuldeep ਸਿੰਘ gadgaj ਨੇ ਵੀ ਔਰ ਬਾਬਾ ਹਰਨਾਮ ਸਿੰਘ ਧੂਮਾ ਨੇ ਵੀ ਔਰ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਜਿਹੜੀ ਭੂਮਿਕਾ ਰਹੀ ਇਸ ਪੂਰੇ ਪ੍ਰੋਗਰਾਮ 'ਚ ਉਹ ਸੰਤੁਸ਼ਟੀਜਨਕ ਰਹੀ, ਜਿਹਦੇ ਨਾਲ ਘੱਟੋ ਘੱਟ ਹਰ ਸਿੱਖ, ਦੁਨੀਆ ਭਰ ਦਾ ਸਿੱਖ ਅੱਜ ਇਹ ਆਰਾਮ ਮਹਿਸੂਸ ਕਰ ਰਿਹਾ ਹੋਵੇਗਾ ਕਿ ਅਸੀਂ ਅਗਰ ਉੱਥੇ ਟਕਰਾਅ ਹੋ ਜਾਂਦਾ ਤੇ ਉਸ ਬਦਨਾਮੀ ਤੋਂ ਵੀ ਬਚੇ ਹਾਂ। ਹੁਣ ਇਹਦੇ ਨਾਲ ਦੋ ਗੱਲਾਂ ਦੋ ਤਿੰਨ ਗੱਲਾਂ ਮੈਂ ਕਹੂੰਗਾ ਸੰਦੀਪ ਜੀ।
ਬਿਲਕੁਲ
ਹੁਣ ਇਸ ਅੱਜ ਦੇ ਦਿਨ ਤੋਂ ਬਾਅਦ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਦੋ ਵਿਕਲਪ ਬਚਦੇ ਨੇ, ਦੋ ਰਾਹ ਨੇ। ਇੱਕ ਤਾਂ ਇਹ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਪੱਕੇ ਜਥੇਦਾਰ ਵਾਲੇ ਪਾਸੇ ਵਧੇਗੀ, ਕਿਉਂਕਿ ਗਿਆਨੀ kuldeep ਸਿੰਘ gadgaj ਐਕਟਿੰਗ ਜਥੇਦਾਰ ਨੇ ਔਰ ਇਹ ਜਥੇਦਾਰ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ। ਇੱਕ ਤਾਂ ਇਹ ਹੋ ਸਕਦਾ ਕਿ ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਦਮਦਮੀ ਟਕਸਾਲ ਔਰ ਐਸਜੀਪੀਸੀ ਦੇ ਵਿੱਚ, ਉਹਦੇ 'ਚ ਲਗਾਤਾਰ ਇਹ ਗੱਲ ਕੀਤੀ ਗਈ ਦਮਦਮੀ ਟਕਸਾਲ ਵੱਲੋਂ ਕਿ ਪੂਰਨ ਤੌਰ ਤੇ ਮਾਨਤਾ ਪ੍ਰਾਪਤ ਜਿਹੜਾ ਜਥੇਦਾਰ ਹੈ ਉਹ ਨਿਯੁਕਤ ਕੀਤਾ ਜਾਵੇ। ਇਹਦਾ ਮਤਲਬ ਹੈ ਹੁਣ ਐਸਜੀਪੀਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਦੇ ਉੱਤੇ ਕਿਸੇ ਦਾ ਨਾਮ, ਨੌ ਤਰੀਕ ਨੂੰ ਮੀਟਿੰਗ ਹੈ, ਮੈਨੂੰ ਲੱਗਦਾ ਨੌ ਤਰੀਕ ਦੀ ਮੀਟਿੰਗ ਦੇ ਵਿੱਚ ਇਸ ਮਾਮਲੇ 'ਚ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਨੌ ਤਰੀਕ ਨੂੰ ਜਾਂ ਤਾਂ ਐਸਜੀਪੀਸੀ ਕੋਈ ਨਾਮ ਸੁਝਾਏਗੀ ਜਿਨ੍ਹਾਂ ਨੂੰ ਉਹ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਉਹਨਾਂ ਨੂੰ ਅਸੀਂ ਮਾਨਤਾ ਦਵਾਈਏ, ਨਿਯੁਕਤੀ ਕਰੀਏ, ਪੱਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਈਏ, ਔਰ ਇੱਕ ਨਾਮ ਸੁਝਾ ਕੇ ਵੱਖ-ਵੱਖ ਸਿੱਖ ਜਥੇਬੰਦੀਆਂ, ਦਮਦਮੀ ਟਕਸਾਲ, ਚੀਫ ਖਾਲਸਾ ਦੀਵਾਨ, panthak ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਸਾਰਿਆਂ ਤੋਂ ਅਸੀਂ ਸਹਿਮਤੀ ਲਈਏ ਉਸ ਨਾਮ ਦੀ, ਔਰ ਫਿਰ ਅਸੀਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵਿਧੀ ਵਿਧਾਨ ਦੇ ਨਾਲ ਥਾਪੀਏ। ਇਹ ਨੌ ਤਰੀਕ ਮੀਟਿੰਗ 'ਚ ਮੈਨੂੰ ਲੱਗਦਾ ਐਸਜੀਪੀਸੀ ਇਸ ਪਾਸੇ ਵਧੇਗੀ।
ਬਿਲਕੁਲ
ਪਹਿਲਾ ਪਹਿਲਾ ਮੇਰਾ ਜਿਹੜਾ ਵਿਕਲਪ। ਹੁਣ ਜਿਹੜਾ ਦੂਜਾ ਵਿਕਲਪ ਹੈ, ਜਿਸ ਤਰ੍ਹਾਂ ਆਪਸ ਦੇ ਵਿੱਚ ਇਹ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਗਿਆ, ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਵਿਚਾਰ ਵੀ ਰੱਖ ਸਕਦੀ ਹੈ ਕਿ ਕਿਉਂ ਨਾ ਗਿਆਨੀ kuldeep ਸਿੰਘ gadgaj ਨੂੰ ਹੀ ਪੱਕਾ ਜਥੇਦਾਰ ਥਾਪਿਆ ਜਾਵੇ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਲਈ ਨਵੇਂ ਜਥੇਦਾਰ ਦੀ ਆਰੰਭਤਾ ਕੀਤੀ ਜਾਵੇ? ਇਹ ਵਿਕਲਪ ਹੈ।
ਬਿਲਕੁਲ ਚੋਣ ਕਰ ਲਈ ਜਾਵੇ।
ਹੁਣ ਇਹ ਪਤਾ ਨਹੀਂ ਕਿ ਇਸ ਪਾਸੇ ਸੋਚਣਾ ਠੀਕ ਹੈ ਐਸਜੀਪੀਸੀ ਵੱਲੋਂ ਜਾਂ ਨਹੀਂ, ਪਰ ਕਿਉਂਕਿ ਉੱਥੇ ਤਾਂ ਉਹ ਪੱਕੇ ਜਥੇਦਾਰ ਨੇ ਗਿਆਨੀ kuldeep ਸਿੰਘ gadgaj, ਬਹੁਤੀ ਸੰਭਾਵਨਾ ਨਵੇਂ ਜਥੇਦਾਰ ਦੀ ਹੈ। ਔਰ ਇਹ ਇੱਕ ਗੱਲ ਤੀਸਰੀ, ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਜਿਸ ਤਰੀਕੇ ਨਾਲ ਗਿਆਨੀ kuldeep ਸਿੰਘ gadgaj ਔਰ ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹ ਤਨਖਾਹੀਆ ਐਲਾਨਿਆ ਗਿਆ ਸੀ ਔਰ ਉੱਥੋਂ ਕਿਹਾ ਜਾ ਰਿਹਾ ਸੀ ਕਿ ਉਹ ਜਿਹੜੇ ਨੇ ਸੰਦੇਸ਼ ਨਹੀਂ ਦੇ ਸਕਦੇ, ਸੋ ਜਿਹੜੇ ਉਹ ਤਰਕ ਨੇ ਕਿਉਂਕਿ giani kuldeep singh gadgaj ਨੇ ਤਾਂ ਅਰਦਾਸ ਵੀ ਕੀਤੀ ਹੈ। ਸੋ ਜਿਹੜੇ ਉਹ ਤਰਕ ਨੇ ਉਹਨਾਂ ਦੇ ਉੱਤੇ ਨਵੇਂ ਸਿਰੇ ਤੋਂ ਬਹਿਸ ਦੀ ਸੰਭਾਵਨਾ ਹੈ, ਗੱਲਬਾਤ ਦੀ ਸੰਭਾਵਨਾ ਹੈ, ਕਿਉਂਕਿ ਜਿਹੜੀ ਕਮੇਟੀ ਬਣਾਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਮਿਲ ਕੇ ਆਈ ਹੈ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਨੂੰ। ਉਹ ਆਪਸ ਦੇ ਵਿੱਚ ਰਿਪੋਰਟ ਐਸਜੀਪੀਸੀ ਨੂੰ ਦੇ ਦਿੱਤੀ ਹੋਏਗੀ ਐਸਜੀਪੀਸੀ ਦੀ ਕਮੇਟੀ ਨੇ, ਕਿਉਂਕਿ ਨੌ ਤਰੀਕ ਦੀ ਜਿਹੜੀ ਮੀਟਿੰਗ ਹੈ, ਜਿਹੜੀ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਮੀਟਿੰਗ ਹੋਈ ਐਸਜੀਪੀਸੀ ਮੈਂਬਰਾਂ ਦੀ, ਉੱਥੋਂ ਦੀ ਪ੍ਰਬੰਧਕੀ ਕਮੇਟੀ ਦੇ ਮੈਂਬਰਾਂ ਨਾਲ, ਉਹ ਰਿਪੋਰਟ ਵੀ ਨੌ ਤਰੀਕ ਦੀ ਮੀਟਿੰਗ ਦੇ ਵਿੱਚ ਰੱਖੀ ਜਾ ਸਕਦੀ ਹੈ ਐਸਜੀਪੀਸੀ ਵੱਲੋਂ। ਇਹਦੀ ਵੀ ਸੰਭਾਵਨਾ ਬਹੁਤ ਹੈ। ਸੋ ਹੁਣ ਜਿਹੜਾ ਨੌ ਤਰੀਕ ਦਾ ਦਿਨ ਹੈ ਉਹ ਇਸ ਪੱਖੋਂ ਮਹੱਤਵਪੂਰਨ ਬਣ ਗਿਆ ਕਿ ਛੇ ਜੂਨ ਦਾ ਦਿਨ ਹੈ ਜਿਹੜਾ ਉਹ ਸ਼ਾਂਤੀ ਦੇ ਨਾਲ ਸਮਾਗਮ ਸੰਪੰਨ ਹੋਏ। ਹੁਣ
ਬਹੁਤ ਬਹੁਤ ਵਧੀਆ ਹੋਇਆ ਔਰ ਇਹਦਾ ਸਾਰਿਆਂ ਨੇ ਬਹੁਤ ਜਿਹੜਾ ਵਾ ਉਹ ਇੱਕ ਸੁੱਖ ਦਾ ਸਾਹ ਲੈਣ ਵਾਲੀ ਗੱਲ ਸੀਗੀ, ਕਿਉਂਕਿ ਟਕਰਾਅ ਦੀ ਸਥਿਤੀ ਬਣਨ ਦੀ ਪੂਰੀ ਉਮੀਦ ਸੀ। ਜਿਸ ਕਦਰ ਉੱਥੇ ਪੁਲਿਸ ਵੀ ਸੀਗੀ, ਟਾਸਕ ਫੋਰਸ ਵੀ ਸੀਗੀ ਤੇ ਸੰਗਤ ਜਿਹੜੀ ਨਤਮਸਤਕ ਹੋਣ ਜਾਂਦੀ ਨਾ ਡੱਲਾ ਸਾਹਿਬ, ਉਹਨਾਂ ਦੇ ਮਨ 'ਚ ਇੱਕ ਡਰ ਵੀ ਸੀਗਾ। ਪਰ ਇਹ ਸਾਰਾ ਜਿਹੜਾ ਸਮਾਗਮ ਸੰਪੰਨ ਹੋਇਆ ਨਾ, ਜਥੇਦਾਰ kuldeep singh gadgaj ਹੋਣਾ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਇਹਨੂੰ ਜਿਹੜਾ ਕਵਰ ਕੀਤਾ ਤੇ ਮੌਕੇ ਨੂੰ ਸੰਭਾਲਿਆ।
ਬਿਲਕੁਲ। ਹੁਣ ਇਹਦੇ 'ਚ ਸੰਦੀਪ ਜੀ ਇੱਕ ਦੋ ਗੱਲਾਂ ਹੋਰ ਨੇ ਜਿਹੜੀਆਂ ਜਿਹੜੀਆਂ ਇਸ ਪੂਰੇ ਮਾਮਲੇ ਦੇ ਨਾਲ ਆ ਕੇ ਜੁੜਦੀਆਂ। giani kuldeep singh gadgaj ਜਦੋਂ ਦੇ ਕਾਰਜਕਾਰੀ ਜਥੇਦਾਰ ਵੀ ਬਣੇ ਨੇ, ਉਹਨਾਂ ਨੇ ਦੋ ਦਸੰਬਰ ਦੇ ਹੁਕਮਨਾਮੇ ਦੇ ਉੱਤੇ ਕਿਸੇ ਤਰ੍ਹਾਂ ਦਾ ਦਖਲ ਨਹੀਂ ਦਿੱਤਾ। ਇਹ ਉਹਨਾਂ ਨੇ ਸ਼ੁਰੂ 'ਚ ਕਿਹਾ ਵੀ ਸੀ। ਇਹ ਵੀ ਇੱਕ ਕਾਰਨ ਰਿਹਾ ਕਿ giani kuldeep singh gadgaj ਦੋ, ਹਾਲਾਂਕਿ ਉਹਨਾਂ ਦੇ ਕਈ ਫੈਸਲਿਆਂ ਤੇ ਵਿਵਾਦ ਖੜੇ ਹੋਏ, ਜਿਸ ਤਰੀਕੇ ਨਾਲ ਉਹਨਾਂ ਨੇ ਰਣਜੀਤ singh ਗੌਹਰ ਸੀ ਉਹਨਾਂ ਨੂੰ ਮਾਫੀ ਦਿੱਤੀ, ਢੱਡਰੀਆਂ ਖਿਮਾ ਜਾਚਨਾ ਦਿੱਤੀ, ਉਹਦੇ ਤੇ ਕਈ panthak ਧਿਰਾਂ ਇਹ ਸਵਾਲ ਚੱਕਦੀਆਂ ਰਹੀਆਂ ਕਿ ਲਗਾਤਾਰ ਮਾਫੀਆਂ ਦੇ ਰਹੇ ਨੇ ਜਥੇਦਾਰ kuldeep singh gadgaj।
ਥੋੜੇ ਮਸਕੀਨ।
ਇਹ ਇਹ panthak ਧਿਰਾਂ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਨੇ। ਦਮਦਮੀ ਟਕਸਾਲ ਨੇ ਵੀ ਬਹੁਤੀ ਖੁਸ਼ੀ ਨਹੀਂ ਪ੍ਰਗਟਾਈ। ਪਰ ਸਵਾਲ ਇਹ ਹੈ ਕਿ ਦੋ ਫੈਸਲੇ giani kuldeep singh gadgaj ਦੇ ਮੌਕੇ, ਇਹ ਫੈਸਲਾ ਜਿਹੜਾ ਅੱਜ ਦਾ ਸੀ ਇਹ ਇਕੱਲੇ giani kuldeep singh gadgaj ਦਾ ਫੈਸਲਾ ਨਹੀਂ ਸੀ, ਇਹ ਸਮੂਹਿਕ ਫੈਸਲਾ ਸੀ। giani kuldeep singh gadgaj ਉਹਦੇ ਲਈ ਸਹਿਮਤ ਹੋਏ ਕਿਉਂਕਿ ਉਹ ਕਾਰਜਕਾਰੀ ਜਥੇਦਾਰ। ਅਗਰ giani kuldeep singh ਅੜ ਜਾਂਦੇ ਕਿ ਨਹੀਂ ਮੈਂ ਫਸੀਲ ਤੋਂ ਸੰਦੇਸ਼ ਦੇਣਾ ਹੈ, ਫਿਰ ਗੱਲ ਹੈ ਜਿਹੜੀ ਉਹ ਵੱਖਰੀ ਹੋਣੀ ਸੀ। ਪਰ ਇਹ ਜਿਹੜਾ ਦਿਨ ਸੀ ਇਹ ਇੱਕ ਆਮ ਸੀ ਆਪਸੀ ਸਹਿਮਤੀ ਦੇ ਨਾਲ ਅੱਗੇ ਵਧਿਆ। ਇਹ ਸਿੱਖ ਕੌਮ ਦੇ ਵਿੱਚ ਇਹ ਚੰਗੀ ਗੱਲ ਹੋਈ ਹੈ। ਹੁਣ ਸੰਦੀਪ ਜੀ ਜਿਹੜੀ ਮੈਂ ਗੱਲ ਕੀਤੀ, ਹੁਣ ਅਗਲਾ ਜਥੇਦਾਰ ਕੌਣ ਹੋ ਸਕਦਾ ਹੈ, ਇਹਦੇ ਉੱਪਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰਾ ਧਿਆਨ ਕੇਂਦਰਿਤ ਕਰੇਗੀ ਕਿ ਅਗਲਾ ਜਥੇਦਾਰ ਜਿਸ ਦਾ ਵੀ ਉਹ ਨਾਮ ਸੁਝਾਣ, ਪੱਕੇ ਜਥੇਦਾਰ ਦਾ, ਉਹ ਇਸ ਤਰੀਕੇ ਦਾ ਵਿਅਕਤੀ ਹੋਣਾ ਚਾਹੀਦਾ ਜਿਹੜਾ ਕਿਸੇ ਧਿਰ ਵਿਸ਼ੇਸ਼ ਦੇ ਨਾਲ ਸੰਬੰਧਿਤ ਨਾ ਹੋਵੇ, ਪੂਰੀ ਤਰ੍ਹਾਂ ਨਾਲ ਕਿਸੇ ਨਿਰਪੱਖ ਸ਼ਖਸੀਅਤ ਨੂੰ ਲੱਭ ਕੇ ਲੈ ਕੇ ਆਉਣ ਜਿਨ੍ਹਾਂ ਦਾ ਪੁਰਾਣੀ ਸਾਂਝ ਕਿਸੇ ਧਿਰ ਦੇ ਨਾਲ ਨਾ ਹੋਵੇ।
ਬਿਲਕੁਲ
ਬਹੁਤ ਵੱਡੇ ਵੱਡੇ ਸਿੱਖ ਵਿਦਵਾਨ, ਧਾਰਮਿਕ ਵਿਦਵਾਨ, ਸਿੱਖ ਬੁੱਧੀਜੀਵੀ ਸਾਡੇ ਕਿੰਨੇ ਸਾਡੇ ਅੱਜ ਤੱਕ ਹੈੱਡ ਗ੍ਰੰਥੀ ਦੀਆਂ ਸੇਵਾਵਾਂ ਦੇ ਚੁੱਕੇ ਨੇ ਸ੍ਰੀ ਦਰਬਾਰ ਸਾਹਿਬ ਔਰ ਵੱਖ-ਵੱਖ ਤਖਤ ਸਾਹਿਬਾਨਾਂ ਦੇ ਉੱਤੇ। ਸੋ ਇਸ ਕਰਕੇ ਕਮੀ ਨਹੀਂ ਹੈ ਸਿੱਖ ਪੰਥ ਦੇ ਵਿੱਚ ਵਿਦਵਾਨਾਂ ਦੀ, ਬੁੱਧੀਜੀਵੀਆਂ ਦੀ। ਹੁਣ ਇਹ ਨਿਰਭਰ ਕਰਦਾ ਹੈ ਕਿ ਕਿਸ ਤਰ੍ਹਾਂ ਦਾ ਨਾਮ ਅੱਗੇ ਇਹਦੇ ਲਈ ਲਿਆਂਦਾ ਜਾਂਦਾ ਹੈ। ਪਰ ਅੱਜ ਦਾ ਜਿਹੜਾ ਸਮਾਗਮ ਸੀ ਉਹਦੇ ਨਾਲ shiromani akali dal ਔਰ ਐਸਜੀਪੀਸੀ ਬਹੁਤ ਚਿਰਾਂ ਬਾਅਦ ਇਹਨਾਂ ਨੇ ਕੋਈ ਇਸ ਤਰੀਕੇ ਦਾ ਪ੍ਰਬੰਧ ਕੀਤਾ ਜਿਹਦੇ ਤੇ ਸਵਾਲ ਨਹੀਂ ਉੱਠੇ, ਜਿਹਦੇ ਤੇ ਸਵਾਲ ਨਹੀਂ।
ਬਿਲਕੁਲ। ਔਰ ਅਖੀਰ ਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ ਵੀ ਜਿਹੜੇ ਆ ਉਹ ਵੀ ਫਤਿਹ ਬੁਲਾ ਕੇ ਉੱਠੇ ਆ, ਉਹ ਵੀ ਬਹੁਤ, ਉਹਨਾਂ ਨੇ ਵੀ ਕਿਸੇ ਕਿਸਮ ਦਾ ਹਾਲੇ ਤੱਕ ਤੇ ਇਤਰਾਜ਼ ਕੋਈ ਨਹੀਂ ਆਇਆ ਜਦੋਂ ਤੱਕ ਅਸੀਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਤੇ ਬਾਅਦ ਚ ਉਹਨਾਂ ਨੇ ਚਾਲੇ ਪਾ ਲਏ ਆਪਣੇ ਜਿਹੜੇ ਉਹਨਾਂ ਦੇ ਨਿਹੰਗ ਸਿੰਘ ਸੀਗੇ। ਪਰ ਡੱਲਾ ਸਾਹਿਬ, ਸਵਾਲ ਇਹ ਆ ਵੀ ਅੱਜ ਆਮ ਆਦਮੀ ਪਾਰਟੀ ਜਿਹੜੀ punjab ਦੇ ਵਿੱਚ ਸੱਤਾਧਾਰੀ ਪਾਰਟੀ ਹੈ, ਲੁਧਿਆਣਾ ਜ਼ਿਮਨੀ ਚੋਣ ਇੰਨੀ ਜ਼ਿਆਦਾ ਇੰਪੋਰਟੈਂਟ ਬਣਾ ਲਈ ਹੈ, ਇੰਨੀ ਜ਼ਿਆਦਾ ਬਣਾ ਲਈ ਹੈ ਵੀ ਪਚਾਨਵੇਂ ਤੋਂ ਛਿਆਨਵੇਂ ਕਰਨ ਦੇ ਲਈ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਨੇ ਇੱਕ ਨੋਟਿਸ ਭੇਜਿਆ। ਇੱਕ ਸਕੂਲ ਦਾ ਮਾਮਲਾ, ਸ਼ਾਇਦ ਜ਼ਮੀਨ ਦਾ ਮਾਮਲਾ ਹੋ ਸਕਦਾ। ਭਾਰਤ ਭੂਸ਼ਣ ਆਸ਼ੂ ਉਹ ਸ਼ਖਸ ਹੈ ਜਿਨ੍ਹਾਂ ਦੇ ਉੱਤੇ ਪਹਿਲਾਂ ਵੀ ਮਾਮਲਾ ਇੱਕ ਦਰਜ ਕੀਤਾ ਗਿਆ ਸੀ ਤੇ ਉਹ ਮੁੜ ਕੇ ਜਾ ਕੇ ਕੁਐਸ਼ ਹੋ ਗਿਆ ਸੀਗਾ। ਇੱਕ ਨਵਾਂ ਮਾਮਲਾ ਜਿਹਦੇ ਸਬੰਧ ਦੇ ਵਿੱਚ ਨੋਟਿਸ ਆਇਆ, ਇਹਨੂੰ ਤੁਸੀਂ ਸਿਆਸੀ ਚਾਲ ਕਹੋਗੇ ਜੇ ਜਾਂ ਮਤਲਬ ਸਿਆਸੀ ਤਰੀਕੇ ਨਾਲ ਘੇਰਨ ਦੀ ਕੋਸ਼ਿਸ਼ ਕਰਨ ਵਾਲੀ ਗੱਲ ਕਹੋਗੇ, ਕਿੱਦਾਂ ਦੇਖਦੇ ਹੋ ਜੀ?
ਦੇਖੋ, ਜਿਹੜਾ ਸਾਡਾ ਮੌਜੂਦਾ ਰਾਜਨੀਤਿਕ ਪ੍ਰਬੰਧ ਹੈ ਸੰਦੀਪ ਜੀ, ਸਾਡੇ ਮੁਲਕ ਦੀ ਜਿਹੜੀ politics ਹੈ, ਚੋਣ ਪ੍ਰਚਾਰ ਦੇ ਦਿਨਾਂ 'ਚ, ਇਲੈਕਸ਼ਨ ਤੋਂ ਪਹਿਲਾਂ ਈਡੀ ਦੇ ਛਾਪੇ, ਸੀਬੀਆਈ ਦੇ ਛਾਪੇ, ਵਿਜੀਲੈਂਸ ਦੇ ਛਾਪੇ, ਈਡੀ ਦੇ ਨੋਟਿਸ, ਵਿਜੀਲੈਂਸ ਦੇ ਨੋਟਿਸ, ਇਹ ਇੱਕ ਰੂਟੀਨ ਜਿਹੀ ਬਣ ਗਈ। ਪਰ ਮੈਨੂੰ ਲੱਗਦਾ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਹੁਣ ਭਾਰਤ ਭੂਸ਼ਣ ਆਸ਼ੂ ਨੂੰ ਕੱਲ ਰਾਤ ਨੂੰ ਸੰਮਨ ਭੇਜਿਆ ਵਿਜੀਲੈਂਸ ਬਿਊਰੋ ਨੇ, ਔਰ ਦੋ ਹਜ਼ਾਰ ਸਤਾਰਾਂ ਜਾਂ ਅਠਾਰਾਂ ਦਾ ਮਾਮਲਾ ਕਿਹਾ ਜਾਂਦਾ ਹੈ। ਭਾਰਤ ਭੂਸ਼ਣ ਆਸ਼ੂ ਨੂੰ ਮੈਂ ਸੁਣ ਰਿਹਾ ਸੀ, ਦੋ ਹਜ਼ਾਰ ਸਤਾਰਾਂ ਜਾਂ ਅਠਾਰਾਂ ਦਾ ਮਾਮਲਾ ਹੈ, ਇੱਕ ਸਕੂਲ ਦੀ ਜ਼ਮੀਨ ਦਾ ਮਾਮਲਾ ਹੈ, ਉਹਦੇ ਵਿੱਚ ਗੜਬੜੀਆਂ ਦੇ ਦੋਸ਼ ਨੇ। ਕਹਿੰਦੇ ਦੋ ਦਰਜਨ ਤੋਂ ਜ਼ਿਆਦਾ ਲੋਕਾਂ ਨੂੰ ਸੰਮਨ ਭੇਜੇ ਗਏ ਨੇ ਵਿਜੀਲੈਂਸ ਬਿਊਰੋ ਵੱਲੋਂ, ਉਹਨਾਂ ਦੇ ਵਿੱਚੋਂ ਇੱਕ ਭਾਰਤ ਭੂਸ਼ਣ ਆਸ਼ੂ ਵੀ ਹੈ। ਸਵਾਲ ਇਹ ਨਹੀਂ ਕਿ ਆਸ਼ੂ ਨੂੰ ਸੰਮਨ ਕਿਉਂ ਭੇਜਿਆ ਗਿਆ, ਸਵਾਲ ਇਹ ਹੈ ਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਦਾ ਮਾਮਲਾ ਹੈ, ਵਿਜੀਲੈਂਸ ਬਿਊਰੋ ਨੂੰ ਹੁਣ ਜਦੋਂ ਚੋਣਾਂ ਨੂੰ ਕੁਝ ਦਿਨ ਰਹਿ ਗਏ ਉਦੋਂ ਹੀ ਇਹ ਵਿਜੀਲੈਂਸ ਬਿਊਰੋ ਨੇ ਸੰਮਨ ਕਿਉਂ ਭੇਜਿਆ? ਦੇਖੋ, ਸਾਡੀਆਂ ਜਿਹੜੀਆਂ ਸਾਡੀ ਪੁਲਿਸ ਫੋਰਸ ਹੈ, ਸਾਡਾ ਵਿਜੀਲੈਂਸ ਬਿਊਰੋ ਹੈ, ਸਾਡੀਆਂ ਸਰਕਾਰੀ ਏਜੰਸੀਆਂ ਨੇ, ਇਹਨਾਂ ਦੀ ਦੁਰਵਰਤੋਂ ਸੱਤਾ 'ਚ ਬੈਠੇ ਲੋਕ ਕਰਦੇ ਨੇ। ਸਾਡੇ ਪੁਲਿਸ ਅਫਸਰ ਜਾਂ ਵਿਜੀਲੈਂਸ ਵਿਜੀਲੈਂਸ ਬਿਊਰੋ ਵਾਲੇ ਮਾੜੇ ਨਹੀਂ ਸੰਦੀਪ ਜੀ, ਉਹ ਵੀ ਸਾਡੇ ਹੀ ਪਰਿਵਾਰਾਂ ਦੇ ਧੀਆਂ ਪੁੱਤ ਨੇ, ਉਹਨਾਂ ਨੂੰ ਸਰਕਾਰਾਂ ਵਰਤਦੀਆਂ ਨੇ।
ਸਰਕਾਰਾਂ ਦਾ ਕੰਮ ਉਹਨਾਂ ਦੀ ਦੁਰਵਰਤੋਂ ਦਾ ਨਹੀਂ ਹੈ, ਸਰਕਾਰਾਂ ਉਹਨਾਂ ਦੀ ਦੁਰਵਰਤੋਂ ਕਰਦੀਆਂ ਨੇ। ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹ ਵੀ ਵਿਜੀਲੈਂਸ ਬਿਊਰੋ ਨੇ ਸੰਮਨ ਕੀਤਾ ਹੈ, ਮੈਨੂੰ ਲੱਗਦਾ ਹੈ ਇਹ ਸਰਕਾਰ ਦਾ ਦਬਾਅ ਹੋਊਗਾ। ਜਿਹੜੇ ਦਿੱਲੀ ਦੀ ਲੀਡਰਸ਼ਿਪ ਹੈ ਨਾ, ਉਹ ਕਿਉਂਕਿ ਦਿੱਲੀ ਦੀ ਲੀਡਰਸ਼ਿਪ ਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਨੇ ਸਾਰੇ ਕੰਮ ਕੀਤੇ ਨੇ। ਬੀਜੇਪੀ ਜੋ ਜੋ ਦਿੱਲੀ ਵਾਲਿਆਂ ਨਾਲ ਕਰਦੀ ਰਹੀ ਦਿੱਲੀ 'ਚ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵਾਲੇ ਦਿੱਲੀ ਵਾਲੇ ਵੀ ਇਹ ਮੰਨਦੇ ਨੇ ਵੀ ਜੇ ਸਾਡੇ ਨਾਲ ਹੋ ਸਕਦਾ ਅਸੀਂ ਕਿਉਂ ਨਹੀਂ ਕਰ ਸਕਦੇ। ਸੋ ਜੇ ਬੀਜੇਪੀ ਆਪ ਵਾਲਿਆਂ ਨਾਲ ਧੱਕਾ ਕੀਤਾ,
ਉਹੀ ਨਾ, ਮਤਲਬ ਪੈਕ, ਬਿਲਕੁਲ ਪੈਕ ਐਂਡ ਪਾਰਸਲ ਵਾਲੀ ਸਥਿਤੀ ਹੈ ਨਾ ਜਿਹੜੀ, ਇਹ ਕਿਸੇ ਵੇਲੇ ਮਹਿੰਗੀ ਪੈ ਜਾਂਦੀ ਹੁੰਦੀ ਹੈ। ਪੋਲੀਟੀਕਲ ਵੈਂਡੇਟਾ ਜਿਹੜਾ, ਜੇ ਸਤਾਰਾਂ ਅਠਾਰਾਂ ਦਾ ਮਾਮਲਾ ਤੇ ਇਹ ਪਹਿਲਾਂ ਹੀ ਦਰਜ ਹੋ ਜਾਣਾ ਚਾਹੀਦਾ ਸੀ, ਇੰਨੀ ਦੇਰ ਘੁੱਟ ਕੇ ਕਾਹਦੇ ਲਈ ਰੱਖਿਆ ਸੀ?
ਜੋ ਵੀ ਇੱਥੇ ਕਾਰਵਾਈ ਹੋਣੀ ਚਾਹੀਦੀ ਸੀ, ਕਿਉਂਕਿ ਹਜੇ ਵਿਜੀਲੈਂਸ ਬਿਊਰੋ ਨੇ ਕੋਈ ਪ੍ਰੈਸ ਨੋਟ ਹਜੇ ਜਾਰੀ ਨਹੀਂ ਕੀਤਾ। ਸ਼ਾਮ ਤੱਕ ਹੋ ਸਕਦਾ ਵਿਜੀਲੈਂਸ ਬਿਊਰੋ ਕੋਈ ਪ੍ਰੈਸ ਨੋਟ ਜਾਰੀ ਕਰੇ, ਇਹਦੇ ਤੇ ਪੂਰੀ ਸਪਸ਼ਟਤਾ ਵੀ ਆ ਸਕਦੀ ਹੈ। ਹੁਣ ਸੰਦੀਪ ਜੀ, ਭਾਰਤ ਭੂਸ਼ਣ ਆਸ਼ੂ ਦੇ ਪਰਿਵਾਰ ਨੇ ਲਿਖ ਕੇ ਦਿੱਤਾ, ਜਿਹੜੇ ਵੀ ਆਏ ਸੀ ਸੰਮਣ ਲੈ ਕੇ, ਵੀ ਚੋਣਾਂ ਦਾ ਸਮਾਂ, ਉਹ ਪ੍ਰਚਾਰ 'ਚ ਰੁੱਝੇ ਨੇ, ਉਹ ਚੋਣਾਂ ਤੋਂ ਬਾਅਦ ਪੇਸ਼ ਹੋਣਗੇ।
ਬਿਲਕੁਲ।
ਇਹਦਾ ਮਤਲਬ ਹੈ ਜਿਹੜਾ ਹੁਣ ਇਹ ਸੰਮਣ ਆਇਆ, ਹੁਣ ਇਹ ਲੋਕਾਂ 'ਚ ਇਹ ਪ੍ਰਭਾਵ ਜਾਊਗਾ ਵੀ ਆਮ ਆਦਮੀ ਪਾਰਟੀ ਭਾਰਤ ਭੂਸ਼ਣ ਆਸ਼ੂ ਨਾਲ ਧੱਕਾ ਕਰ ਰਹੀ ਹੈ। ਭਾਵੇਂ ਜਿਹੜਾ ਇਹ ਸੰਮਣ ਹੈ ਇਹ ਵਾਜਬ ਹੋਵੇ, ਸੰਮਣ ਹੈ, ਪੁੱਛਗਿੱਛ ਲਈ ਸੱਦਿਆ, ਜੇ ਕੋਈ ਭੂਮਿਕਾ ਹੋਊਗੀ ਭਾਰਤ ਭੂਸ਼ਣ ਆਸ਼ੂ ਦੀ ਅੱਗੇ ਪੁੱਛ ਲੈਣਗੇ, ਜੇ ਭੂਮਿਕਾ ਨਹੀਂ ਹੋਊਗੀ ਧੰਨਵਾਦ ਕਰਕੇ ਭਾਰਤ ਭੂਸ਼ਣ ਆਸ਼ੂ ਨੂੰ ਵਾਪਸ ਮੋੜ ਦੇਣਗੇ। ਹੁਣ ਪਰ ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੇ ਉੱਤੇ ਇਹ ਬਹੁਤ ਵੱਡੇ ਇਲਜ਼ਾਮ ਆਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੁਧਿਆਣਾ ਦੇ ਵਿੱਚ ਸਰਕਾਰੀ ਕਾਲਜ ਹੈ ਮਹਿਲਾਵਾਂ ਦਾ, ਉਹਦੀ ਜ਼ਮੀਨ ਨੂੰ ਪਾਰਕਿੰਗ ਤੇ ਦੇਣਾ ਚਾਹੁੰਦੀ ਸੀ ਗਰਾਊਂਡ ਦੇ ਕੁਝ ਹਿੱਸੇ ਨੂੰ ਸਰਕਾਰ ਜਾਂ ਪ੍ਰਸ਼ਾਸਨ।
ਹੂੰ ਬਿਲਕੁਲ, ਉਹ ਵੀਡੀਓ ਵੀ ਵਾਇਰਲ ਹੋਇਆ।
ਉਹ ਇਲਜ਼ਾਮ ਲੱਗ ਆਪ ਵਾਲਿਆਂ ਤੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹਦੇ ਪਿੱਛੇ ਇਹ ਨੇ। ਹੁਣ ਪਤਾ ਨਹੀਂ ਉਹਦੇ ਪਿੱਛੇ ਉਹ ਸੀ ਜਾਂ ਨਹੀਂ, ਪਰ ਉਹ ਫੈਸਲਾ ਸੰਜੀਵ ਅਰੋੜਾ ਨੇ ਬਦਲਾਤਾ। ਉਹ ਕਹਿੰਦੇ ਅਸੀਂ ਨਹੀਂ ਲੈਣੀ ਇਹ ਜ਼ਮੀਨ। ਇਹਦੇ ਪਿੱਛੇ ਸਰਕਾਰ ਸੀ, ਕੌਣ ਸੀ? ਕਈ ਵਾਰੀ ਪਾਰਕਿੰਗ ਲਈ ਜਾਇਜ਼ ਮੰਗ ਵੀ ਹੋ ਸਕਦੀ ਹੈ। ਅਗਰ ਕਿਸੇ ਕਾਲਜ ਦੀ ਜ਼ਮੀਨ ਦਾ ਕੁਝ ਹਿੱਸਾ ਵਪਾਰਕ ਤੌਰ ਦੇ ਉੱਤੇ ਦੇ ਕੇ ਅਗਰ ਉਸ ਕਾਲਜ ਨੂੰ ਕੋਈ ਪੈਸੇ ਮਿਲਦੇ ਨੇ ਤੇ ਖੇਡ ਮੈਦਾਨ ਨੂੰ ਕੋਈ ਦਿੱਕਤ ਨਹੀਂ ਹੈ, ਅਗਰ ਬਹੁਤ ਵੱਡੀ ਜਗ੍ਹਾ ਹੈ, ਤੇ ਕਾਲਜਾਂ ਯੂਨੀਵਰਸਿਟੀਆਂ ਨੇ ਆਪਣੇ ਇਸ ਤਰੀਕੇ ਦੇ ਵਸੀਲੇ ਬਣਾਉਣੇ ਵੀ ਹੁੰਦੇ ਨੇ। ਬਹੁਤ ਸਾਰੇ ਕਾਲਜ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਲੀਜ਼ ਤੇ ਦਿੱਤੀਆਂ, ਬਹੁਤ ਸਾਰੇ ਕਾਲਜ ਨੇ ਜਿਨ੍ਹਾਂ ਨੇ ਕੋਈ ਕਾਲਜ ਦੇ ਬਾਹਰ ਦੁਕਾਨਾਂ ਕਿਰਾਏ ਤੇ ਦਿੱਤੀਆਂ ਨੇ। ਜਿੱਥੇ ਮੈਂ ਪੜ੍ਹਿਆ ਤੁਹਾਡੇ, ਮੈਂ ਮੇਹਰ ਚੰਦ ਪੋਲੀਟੈਕਨਿਕ 'ਚ ਵੀ ਪੜ੍ਹਿਆ ਸੀ ਇਕਾਨਵੇਂ, ਬਾਨਵੇਂ, ਤਰਾਨਵੇਂ ਸੰਦੀਪ ਜੀ।
ਬਿਲਕੁਲ ਬਿਲਕੁਲ, ਉਹਦੇ ਬਾਅਦ ਤੇ ਬਹੁਤ ਅੱਛੀ ਮਾਰਕੀਟ ਬਣੀ ਹੋਈ ਹੈ।
ਹਾਂ, ਸੋ ਇਹ ਕਈ ਵਾਰੀ ਹੁਣ ਮੈਨੂੰ ਇਹ ਨਹੀਂ ਪਤਾ ਵੀ ਉਹ ਉਸੇ ਸਾਡੇ ਕਾਲਜ ਦੀਆਂ ਹੀ ਸੀ ਜਾਂ ਕਿਸੇ ਹੋਰ ਦੀਆਂ ਸੀ, ਪਰ ਕਾਲਜ ਦੇ ਬਾਹਰ ਇਸ ਤਰੀਕੇ ਦੀਆਂ ਵਿਵਸਥਾਵਾਂ ਬਣਦੀਆਂ ਨੇ। ਅੱਜ ਕੱਲ੍ਹ ਪਾਰਕਿੰਗ ਬਹੁਤ ਵੱਡੀ ਸਮੱਸਿਆ।
ਡੱਲਾ ਸਾਹਿਬ, ਕਾਲਜ ਸਕੂਲਾਂ ਦੀ ਗੱਲ ਨਹੀਂ, ਧਾਰਮਿਕ ਜਿਹੜੇ ਸਥਾਨ ਨੇ ਉਹਨਾਂ ਨੇ ਵੀ ਜਗ੍ਹਾ ਕਿਰਾਏ ਤੇ ਦਿੱਤੀ ਹੁੰਦੀ ਹੈ।
ਚਲੋ ਮੈਂ ਉਹ ਹਾਂ ਹਾਂ ਪਰ ਹੁਣ ਸਵਾਲ ਇਹ ਹੈ ਵੀ ਆਪ ਨੇ ਉਹ ਜਗ੍ਹਾ ਛੱਡੀ, ਪਰ ਕਿਉਂਕਿ ਬਦਨਾਮੀ ਉਹਦੇ ਚ ਆਪ ਦੀ ਬਹੁਤ ਜ਼ਿਆਦਾ ਹੋਈ ਵੀ ਆਪ ਵਾਲੇ ਸਰਕਾਰੀ ਕਾਲਜ ਦੀ ਜਗ੍ਹਾ ਨੂੰ ਪਾਰਕਿੰਗ ਲਈ ਦੇਣਾ ਚਾਹੁੰਦੇ ਨੇ, ਉਹ ਬਦਨਾਮੀ ਹੋਈ ਆਪ ਦੀ, ਉਹ ਮੁੱਦਾ ਬਣ ਗਿਆ। ਸਰਕਾਰ ਨੇ ਜਗ੍ਹਾ ਛੱਡਤੀ ਵੀ ਅਸੀਂ ਜੇ ਵਿਚਾਰ ਵੀ ਸੀ ਤੇ ਅਸੀਂ ਨਹੀਂ ਉਹ ਜਗ੍ਹਾ ਦੇਣੀ ਕਿਸੇ ਨੂੰ, ਉਹ ਮਾਮਲਾ ਨਿਬੜ ਗਿਆ। ਪਰ ਹੁਣ ਇਹ ਭਾਰਤ ਭੂਸ਼ਣ ਆਸ਼ੂ ਵਾਲਾ ਉਸੇ ਤਰਜ਼ ਤੇ ਲਗਭਗ ਆ ਗਿਆ ਸਕੂਲ ਦੀ ਜ਼ਮੀਨ ਨਾਲ ਸੰਬੰਧਿਤ। ਪਰ ਆਮ ਆਦਮੀ ਪਾਰਟੀ ਨੂੰ ਇਸ ਤਰੀਕੇ ਦੇ ਹੱਥ ਕੰਡਿਆਂ ਤੋਂ ਬਚਣ ਦੀ ਲੋੜ ਹੈ ਅਗਰ ਉਹ ਜਾਣਬੁੱਝ ਕੇ ਕਰ ਰਹੇ ਨੇ। ਅਗਰ ਇਹ ਵਿਜੀਲੈਂਸ ਦੀ ਰੂਟੀਨ ਦੀ ਕਾਰਵਾਈ ਹੈ ਤੇ ਵਿਜੀਲੈਂਸ ਬਿਊਰੋ ਨੂੰ ਕਿਹਾ ਜਾਣਾ ਚਾਹੀਦਾ ਕਿ ਚੋਣਾਂ ਦੇ ਦਿਨਾਂ 'ਚ ਅਗਰ ਤੁਸੀਂ ਇਸ ਤਰੀਕੇ ਦੀ ਕਾਰਵਾਈ ਕਰੋਗੇ ਤਾਂ ਸਵਾਲ ਖੜੇ ਹੋਣਗੇ। ਬਿਕਰਮ ਮਜੀਠੀਏ ਦੀ ਗ੍ਰਿਫਤਾਰੀ ਨਹੀਂ ਸੀ ਹੋਈ, ਉਹਨਾਂ ਤੇ ਐਨਡੀਪੀਐਸ ਦਾ ਕੇਸ ਦਰਜ ਕੀਤਾ ਗਿਆ ਸੀ ਇੱਕੀ ਚ ਦਸੰਬਰ 'ਚ, ਬਾਈ ਦੀਆਂ ਚੋਣਾਂ ਤੋਂ ਪਹਿਲਾਂ। ਬਿਕਰਮ ਮਜੀਠੀਏ ਦੀ ਗ੍ਰਿਫਤਾਰੀ ਤੇ ਸੁਪਰੀਮ ਕੋਰਟ ਨੇ ਰੋਕ ਲਾਤੀ ਸੀ ਵੀ ਚੋਣਾਂ ਤੋਂ ਪਹਿਲਾਂ ਇਹ ਕੋਈ ਰਾਜਨੀਤਿਕ ਰੰਜਿਸ਼ ਹੋ ਸਕਦੀ ਹੈ ਵੀ ਬਿਕਰਮ ਮਜੀਠੀਆ ਪ੍ਰਚਾਰ ਕਰੇ, ਚੋਣਾਂ ਤੱਕ ਇਹਦੀ ਗ੍ਰਿਫਤਾਰੀ ਨਹੀਂ ਹੋਏਗੀ, ਚੋਣਾਂ ਖਤਮ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਸਰੈਂਡਰ ਕਰੇ, ਫਿਰ ਉਹਨੇ ਸਰੈਂਡਰ ਕੀਤਾ ਸੀ। ਸੋ ਇਸ ਕਰਕੇ ਭਾਰਤ ਭੂਸ਼ਣ ਆਸ਼ੂ ਨੇ ਸੰਮਨ ਤੇ ਕਹਿਤਾ ਵੀ ਮੈਂ ਬਾਅਦ ਚ ਪੇਸ਼ ਹਾਂ। ਜੀ
ਹੁਣ ਡੱਲਾ ਸਾਹਿਬ, ਇੱਕ ਗੱਲ ਇੱਥੇ ਇਹ ਦੱਸਿਓ ਵੀ ਜਦੋਂ ਭਾਰਤ ਭੂਸ਼ਣ ਆਸ਼ੂ ਹੋਣਾ ਤੇ ਉਹ ਅਨਾਜ ਦੀ ਢੋਆ ਢੁਆਈ ਵਾਲਾ ਮਾਮਲਾ ਦਰਜ ਹੋਇਆ ਸੀ, ਰਵਨੀਤ ਬਿੱਟੂ ਕਾਂਗਰਸ 'ਚ ਹੁੰਦੇ ਸੀਗੇ, ਅੜ ਗਏ ਸੀ, ਦਰੀਆਂ ਵਿਛਾ ਲਈਆਂ ਸੀਗੀਆਂ, ਬਹਿ ਗਏ ਸੀ ਧਰਨੇ ਤੇ ਵੀ ਆਸ਼ੂ ਦੇ ਨਾਲ ਧੱਕਾ ਹੋ ਰਿਹਾ। ਮੈਨੂੰ ਯਾਦ ਹੈ ਇੱਕ ਸਲੂਨ ਦੀ ਗੱਲ ਹੈ, ਵੀਡੀਓ ਵੀ ਵਾਇਰਲ ਹੋਇਆ ਸੀ ਜਦੋਂ ਵਿਜੀਲੈਂਸ ਗ੍ਰਿਫਤਾਰ ਕਰਨ ਪਹੁੰਚੀ, ਰਵਨੀਤ ਬਿੱਟੂ ਉੱਥੇ ਪਹੁੰਚੇ, ਝਗੜਾ ਕਰਦੇ ਦਿਖਾਈ ਵੀ ਦਿੱਤੇ ਵੀ ਧੱਕਾ ਕਰ ਰਹੇ ਆ, ਧੱਕਾ ਕਰ ਰਹੇ ਆ। ਹੁਣ ਰਵਨੀਤ ਬਿੱਟੂ ਭਾਜਪਾ ਦਾ ਤੇ ਭਾਜਪਾ ਦਾ ਕੈਂਡੀਡੇਟ ਚੋਣ ਮੈਦਾਨ 'ਚ ਹੈ। ਹੁਣ ਰਵਨੀਤ ਬਿੱਟੂ ਕੀ ਕਹਿਣਗੇ ਵੀ ਗ੍ਰਿਫਤਾਰ ਕਰ ਲਓ ਆਸ਼ੂ ਨੂੰ, ਵੀ ਜੇ ਇਹਨੇ ਕੋਈ, ਜਿੱਦਾਂ ਵਿਜੀਲੈਂਸ ਕਹਿ ਰਹੀ ਆ ਵੀ ਕੋਈ ਧੋਖਾਧੜੀ ਦਾ ਮਾਮਲਾ ਹੈ, ਹੁਣ ਰਵਨੀਤ ਬਿੱਟੂ ਦੀ ਜਿਹੜੀ ਸਥਿਤੀ ਆ ਉਹ ਕਿੱਦਾਂ ਦੀ ਹੋਊਗੀ? ਜੇ ਤੇ ਉਹ ਵੀ ਕਹਿਣਗੇ ਵੀ ਕਰੋ ਰਵਨੀਤ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ, ਫਿਰ ਤਾਂ ਇਹ ਸਿਆਸਤ ਹੋਰ ਵੱਡੀ ਹੋ ਜਾਊਗੀ। ਹੁਣ ਰਵਨੀਤ ਬਿੱਟੂ ਦੀ ਭੂਮਿਕਾ ਕਿੱਦਾਂ ਦੀ ਤੁਸੀਂ ਦੇਖਦੇ ਹੋ, ਕੀ ਕਰਨਗੇ? ਕਿਉਂਕਿ ਰਾਜਾ ਵੜਿੰਗ ਤੇ ਚਲੋ ਕਾਂਗਰਸ ਨੇ ਪ੍ਰਦੇਸ਼ ਪ੍ਰਧਾਨ ਨੇ, ਉਹ ਤਾਂ ਆਪਣੇ ਕੈਂਡੀਡੇਟ ਦੇ ਹੱਕ ਚ ਆਉਣਗੇ, ਪਰ ਬਿੱਟੂ ਸਾਹਿਬ ਕੀ ਕਰਨਗੇ?
ਦੇਖੋ, ਕਈ ਵਾਰੀ ਸੰਦੀਪ ਜੀ ਕੀ ਹੁੰਦਾ ਹੈ, ਜਦੋਂ ਰਵਨੀਤ ਬਿੱਟੂ ਕਾਂਗਰਸ ਸੀ ਉਦੋਂ ਰਿਮੋਟ ਕੰਟਰੋਲ ਕਾਂਗਰਸ ਦੇ ਹੱਥ 'ਚ ਸੀ, ਉਦੋਂ ਕਾਂਗਰਸ ਦੇ ਹਿਸਾਬ ਨਾਲ ਬਿਆਨ ਦਿਆ ਕਰਦੇ ਸੀ, ਉਦੋਂ ਉਹ ਬੀਜੇਪੀ ਦੇ ਖਿਲਾਫ ਬਹੁਤ ਭੜਾਸ ਕੱਢਦੇ ਸੀ ਰਵਨੀਤ ਬਿੱਟੂ, ਮੈਨੂੰ ਪਤਾ ਹੈ, ਬਹੁਤ ਬੋਲਦੇ ਸੀ ਬੀਜੇਪੀ ਤੇ। ਹੁਣ ਉਹਨਾਂ ਦਾ ਰਿਮੋਟ ਕੰਟਰੋਲ ਚਲਿਆ ਗਿਆ ਬੀਜੇਪੀ ਕੋਲੇ, ਭਾਵੇਂ ਰਿਮੋਟ ਇੱਕੋ ਹੀ ਹੋਵੇ, ਸੈੱਲ ਬੀਜੇਪੀ ਦੇ ਪੈ ਗਏ। ਹੁਣ ਆਪਾਂ ਇਹ ਕਹਿ ਦਈਏ, ਕਈ ਵਾਰੀ ਏਸੀ ਦਾ ਰਿਮੋਟ ਤਾਂ ਇੱਕੋ ਹੀ ਹੁੰਦਾ, ਕਈ ਵਾਰੀ ਆਪਾਂ ਇੱਕ ਏਸੀ ਤੇ ਚਲਾ ਲੈਂਦੇ ਹਾਂ, ਕਈ ਵਾਰੀ ਦੂਜੇ ਏਸੀ ਤੇ। ਸੋ ਜਿਹੜੇ ਪੋਲੀਟੀਕਲ ਲੀਡਰ ਨੇ, ਹੁਣ ਉਹ ਰਿਮੋਟ ਰਵਨੀਤ ਬਿੱਟੂ ਦਾ ਬੀਜੇਪੀ ਕੋਲੇ, ਹੁਣ ਰਵਨੀਤ ਬਿੱਟੂ ਬੀਜੇਪੀ ਦੇ ਹਿਸਾਬ ਨਾਲ ਬੋਲਣਗੇ। ਸੋ ਹੁਣ ਮੈਨੂੰ ਲੱਗਦਾ ਉਹ ਆਸ਼ੂ ਦੇ ਮਾਮਲੇ ਤੇ ਰਵਨੀਤ ਬਿੱਟੂ ਚੁੱਪ ਹੀ ਕਰਨਗੇ, ਜ਼ਿਆਦਾ ਬੋਲਣਗੇ ਨਹੀਂ। ਹਾਂ, ਉਹ ਬੀਜੇਪੀ ਨੂੰ, ਉਹਨੂੰ ਆਮ ਆਦਮੀ ਪਾਰਟੀ ਨੂੰ ਜ਼ਰੂਰ ਨਿੰਦਣਗੇ, ਕਿਉਂਕਿ ਜਿੰਨਾ ਰਵਨੀਤ ਬਿੱਟੂ ਆਮ ਆਦਮੀ ਪਾਰਟੀ ਨੂੰ ਨਿੰਦਦਾ ਹੈ, ਮੈਨੂੰ ਲੱਗਦਾ ਦੁਨੀਆ 'ਚ ਜੇ ਕੋਈ ਕੰਪੀਟੀਸ਼ਨ ਹੋਵੇ ਤੇ ਪਹਿਲਾ ਨੰਬਰ ਰਵਨੀਤ ਬਿੱਟੂ ਨੂੰ ਮਿਲੇ। bhagwant mann ਨੂੰ ਵੀ ਖੂਬ ਰਗੜੇ ਲਾਉਂਦਾ ਰਵਨੀਤ ਬਿੱਟੂ। ਹਾਲਾਂਕਿ bhagwant mann ਉਹਨਾਂ ਦਾ ਚੰਗਾ ਦੋਸਤ ਰਿਹਾ, ਪਹਿਲਾਂ ਪਾਰਲੀਮੈਂਟ 'ਚ ਇਕੱਠੇ ਬੈਠੇ ਰਹੇ ਨੇ, ਬਹਿੰਦੇ ਰਹੇ ਨੇ, ਚਾਹ ਚੂ ਵੀ ਉਦੋਂ ਪਾਰਲੀਮੈਂਟ ਦੀ ਕੰਟੀਨ 'ਚ ਕਹਿੰਦੇ ਇਕੱਠੇ ਇਕੱਠੇ ਪੀਂਦੇ ਰਹੇ ਨੇ ਉੱਥੇ, ਜਦੋਂ ਵੀ ਉੱਥੇ ਚਾਹ ਸਰਵ ਹੁੰਦੀ ਹੈ। ਪਰ ਸਵਾਲ ਮੁੱਖ ਰੂਪ 'ਚ ਇਹ ਖੜਾ ਹੋ ਗਿਆ ਸੰਦੀਪ ਜੀ ਕਿ ਮੈਂ ਕੱਲ ਵੀ ਕਿਹਾ ਸੀ ਕਿ ਚੋਣਾਂ ਵੇਲੇ ਇਸ ਤਰੀਕੇ ਦੀਆਂ ਗਲਤੀਆਂ ਨੁਕਸਾਨਦਾਇਕ ਹੁੰਦੀਆਂ ਨੇ। ਇੱਕ ਤਾਂ bhagwant mann ਨੇ ਲੁਧਿਆਣੇ 'ਚ ਪੱਕਾ ਡੇਰਾ ਨਹੀਂ ਲਾਇਆ। ਅਗਰ bhagwant mann ਨੇ ਲੁਧਿਆਣੇ 'ਚ ਵੀ ਕੋਈ ਕਮਰੇ ਤੇ ਕਿਰਾਇਆ ਕਰੂਆ ਲੈ ਕੇ, ਕੋਈ ਮਕਾਨ ਕਿਰਾਏ ਤੇ ਲੈ ਕੇ, ਕੋਈ ਪੀਜੀ ਪੂਜੀ ਲੈ ਕੇ ਡੇਰਾ ਲਾਇਆ ਹੁੰਦਾ ਤੇ bhagwant mann ਆਮ ਆਦਮੀ ਪਾਰਟੀ ਨੂੰ ਤਕੜਾ ਕਰ ਸਕਦਾ ਸੀ। ਆਮ ਆਦਮੀ ਪਾਰਟੀ ਦੀ punjab 'ਚ ਜਿੱਤ ਹਾਰ bhagwant mann ਦੀ ਸਰਗਰਮੀ ਔਰ bhagwant mann ਦੀ ਪਰਫਾਰਮੈਂਸ ਤੇ ਨਿਰਭਰ ਕਰਦੀ ਹੈ। ਦਿੱਲੀ ਵਾਲਿਆਂ ਦਾ ਜਿਹੜਾ ਦਖਲ ਹੈ, ਪੰਜਾਬੀ ਨੇ ਜਿਹੜੇ, ਉਹ ਉਸ ਵੇਲੇ ਤਾਂ ਦਿੱਲੀ ਦੇ ਦਖਲ ਨੂੰ ਪਸੰਦ ਕਰ ਰਹੇ ਸੀ ਜਦੋਂ ਉਹ ਕੇਂਦਰ 'ਚ ਬੀਜੇਪੀ, punjab 'ਚ ਕਾਂਗਰਸ ਤੋਂ ਔਖੇ ਸੀ। ਹੁਣ ਜਦੋਂ punjab 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ punjab ਵਾਲੇ ਚਾਹੁੰਦੇ ਨੇ ਕਿ ਸਰਕਾਰ ਇੰਡੀਪੈਂਡੈਂਟ ਚੱਲੇ। ਅਗਰ ਦਿੱਲੀ ਨੇ ਦਖਲ ਦੇਣਾ ਹੈ, ਉਹ ਲੁਕਵਾਂ ਦਖਲ ਹੋਵੇ ਜਿਹੜਾ ਪਤਾ ਨਾ ਲੱਗੇ। ਜਿਵੇਂ ਆਪਾਂ ਛੋਟੇ ਬੱਚਿਆਂ ਨੂੰ ਆਪਾਂ ਟੌਫੀ ਕਹਿ ਕੇ ਦਵਾਈ ਮੂੰਹ 'ਚ ਪਾ ਦਿੰਦੇ ਆ ਨਾ, ਬੱਚਿਆਂ ਦੀਆਂ ਦਵਾਈਆਂ 'ਚ ਮਿੱਠਾ ਪਾਇਆ ਹੁੰਦਾ। ਤੇ ਦਿੱਲੀ ਦੀਆਂ ਜਿਹੜੀਆਂ ਪਾਰਟੀਆਂ ਨੇ ਨਾ, ਉਹ ਕਿਉਂਕਿ punjab ਨੂੰ ਦਿੱਲੀ ਲੁੱਟਦੀ ਰਹੀ ਹੈ। ਅੱਜ ਵੀ ਅੱਜ ਵੀ ਜੋ ਕੁਝ ਹੋਇਆ ਹੈ ਛੇ ਜੂਨ ਨੂੰ, ਛੇ ਜੂਨ ਨੂੰ ਜੋ ਕੁਝ ਹੋਇਆ ਸੀ ਉਹ ਵੀ ਦਿੱਲੀ ਦਾ ਹੀ ਹੁਕਮ ਸੀ ਨਾ। ਫੌਜੀ ਹਮਲੇ ਤੋਂ ਬਿਨਾਂ ਛੱਤੀ ਵਿਕਲਪ ਹੁੰਦੇ ਨੇ ਸਰਕਾਰਾਂ ਕੋਲੇ।
ਬਿਲਕੁਲ।
ਸਾਡਾ ਆਪਣਾ ਪੂਰੀ ਦੁਨੀਆ ਦਾ ਸਾਡਾ ਸਭ ਤੋਂ ਵੱਡੀ ਥਾਂ ਹੈ ਸ੍ਰੀ ਅਕਾਲ ਤਖਤ ਸਾਹਿਬ।
ਆ ਤੁਸੀਂ ਦੇਖੋ ਡੱਲਾ ਸਾਹਿਬ, ਪਾਕਿਸਤਾਨ ਨਾਲ ਟਕਰਾਅ ਹੋਇਆ, ਟਰੰਪ ਸਾਹਿਬ ਨੇ ਸਿਰਫ ਟ੍ਰੇਡ ਦਾ ਹਵਾਲਾ ਦੇ ਕੇ ਦੋਵੇਂ ਦੇਸ਼ ਚੁੱਪ ਕਰਕੇ ਬਿਠਾਏ ਹੀ ਆ, ਸੀਜ਼ਫਾਇਰ ਕਰਵਾਇਆ ਹੀ ਹੈ।
ਹਾਂ, ਤੇ ਸਰਕਾਰਾਂ ਦੀ ਕਾਬਲੀਅਤ ਇਹ ਹੁੰਦੀ ਹੈ, ਜੇ ਘਰ ਦਾ ਵੀ ਮਸਲਾ ਹੋਵੇ ਤੇ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਤਰ੍ਹਾਂ ਇਹਨੂੰ ਨਿਬੇੜੀਏ, ਭਾਵੇਂ ਕੋਈ ਤੀਜੀ ਧਿਰ ਪਾ ਦਈਏ। ਹੁਣ ਸੰਦੀਪ ਜੀ, ਦਿੱਲੀ ਨੇ ਪਾਣੀ ਵੰਡੇ, ਹੁਣ ਵੀ ਪਾਣੀਆਂ ਦੇ ਰੌਲੇ ਆ। ਹਾਲਾਂਕਿ ਕੱਲ ਜਿਹੜੇ ਭਾਰਤ ਦੇ ਖੇਤੀਬਾੜੀ ਮੰਤਰੀ ਨੇ ਉਹ ਰਾਜਪੁਰੇ ਆਏ।
ਬਿਲਕੁਲ, ਸ਼ਿਵਰਾਜ ਚੌਹਾਨ।
ਬੀਜੇਪੀ ਕਹਿੰਦੇ ਹੁਣ ਅਸੀਂ ਇੱਕ ਦੇਸ਼ ਇੱਕ ਖੇਤੀ ਇੱਕ ਟੀਮ, ਬੀਜੇਪੀ ਦੀ ਕੋਸ਼ਿਸ਼ ਹੈ punjab ਨੂੰ ਨੇੜੇ ਕਰਨ ਦੀ। ਹੁਣ ਹੁਣ ਜਿਹੜੇ ਚੌਹਾਨ ਸਾਹਿਬ ਨੇ ਖੇਤੀਬਾੜੀ ਮੰਤਰੀ, ਉਹ ਕਹਿੰਦੇ ਬਚਪਨ 'ਚ ਮੈਂ ਵੀ ਟਰੈਕਟਰ ਚਲਾਉਂਦਾ ਰਿਹਾ। ਪੰਜਾਬੀ ਤਾਂ ਬਜ਼ੁਰਗ ਵੀ ਟਰੈਕਟਰ ਚਲਾਈ ਜਾਂਦੇ ਨੇ, ਸਾਰੇ ਟਰੈਕਟਰ ਚਲਾਉਣਾ ਜਾਣਦੇ ਨੇ punjab 'ਚ, ਆਪਾਂ ਵੀ ਟਰੈਕਟਰ ਤੇ ਮਿੱਟੀਆਂ ਰੇਤੇ ਢੋਏ ਨੇ।
ਬਿਲਕੁਲ
ਹੁਣ ਸੰਦੀਪ ਜੀ, ਬੀਜੇਪੀ ਕੀ ਕਹਿ ਕੇ ਗਈ ਕੱਲ ਕਿ ਅਸੀਂ ਸਿੰਧ ਦਾ ਪਾਣੀ ਹੈ ਜਿਹੜਾ punjab, haryana, himachal, ਰਾਜਸਥਾਨ ਸਾਰਿਆਂ ਨੂੰ ਦੇਵਾਂਗੇ। ਮਤਲਬ ਨਵੇਂ ਸੁਪਨਿਆਂ ਦਾ ਆਧਾਰ ਰੱਖਤਾ, ਪਤਾ ਨਹੀਂ ਕਦੋਂ ਪਾਣੀ ਆਊਗਾ, ਤੁਸੀਂ ਕੁਝ ਇਸ ਤਰੀਕੇ ਦਾ ਕਰਦੇ ਨਜ਼ਰ ਨਹੀਂ ਆ ਰਹੇ ਕਿ ਪਾਣੀ ਆ ਜਾਊਗਾ। ਚਲੋ ਚੰਗੀ ਗੱਲ ਹੈ ਜੇ ਤੁਸੀਂ ਇਹ ਸੁਪਨਾ ਵਿਖਾਇਆ।
ਬਿਲਕੁਲ।
ਇਹ ਸੁਪਨਾ ਹਕੀਕਤ 'ਚ ਬਦਲਣਾ ਚਾਹੀਦਾ ਸੀ, ਕਿਉਂਕਿ ਸਾਡਾ ਪਾਣੀ ਪਾਕਿਸਤਾਨ ਨੂੰ ਫਾਲਤੂ ਜਾ ਰਿਹਾ ਹੈ ਜਦੋਂ ਦੇ ਸਮਝੌਤੇ।
ਡੱਲਾ ਸਾਹਿਬ, ਸੁਪਨੇ ਨੀਂਦ 'ਚ ਦੇਖ ਲਵੇ ਨਾ ਬੰਦਾ, ਉਹ ਠੀਕ ਰਹਿੰਦੇ ਆ।
ਹੁਣ ਮੈਂ ਆਪ
ਜਦੋਂ ਤੁਸੀਂ ਆ ਆ ਕੇ ਬੰਦੇ ਨੂੰ ਸੁਪਨੇ ਦਿਖਾਉਂਦੇ ਹੋ ਤੇ ਫੇਰ ਉਹਦੇ ਲਾਗੇ ਛਾਗੇ ਵੀ ਨਹੀਂ ਨਾ ਭੜਕਦੇ, ਫੇਰ ਉਹ ਤੰਗ ਕਰਦੇ ਆ, ਜੋ ਹਾਲਾਤ ਇਸ ਵੇਲੇ ਬਣੇ ਹੋਏ ਆ ਸਿਆਸਤ ਦੇ।
ਬਿਲਕੁਲ ਹੁਣ ਉਹ ਰਣਨੀਤੀ ਆ ਬੀਜੇਪੀ ਦੀ ਕਿ ਅਸੀਂ ਕਿਸਾਨਾਂ ਦੇ ਨੇੜੇ ਆਈਏ, ਹੁਣ ਅਸੀਂ ਪਿੰਡਾਂ 'ਚ ਵੜੀਏ, ਅਸੀਂ ਇਹ ਕਹੀਏ ਵੀ ਉਹ ਸਾਰਾ ਪਾਣੀ punjab 'ਚ ਆਊਗਾ, ਹਰਿਆਣੇ ਨੂੰ ਵੀ ਦੇ ਦਾਂਗੇ, ਟਕਰਾਅ ਘਟੇ। ਗੱਲ ਵੈਸੇ ਚੰਗੀ ਹੈ, ਬੀਜੇਪੀ ਵਾਲੇ ਗੱਲ ਮਾੜੀ ਨਹੀਂ ਕਰ ਰਹੇ, ਪਰ ਯੁੱਧ ਪੱਧਰ ਤੇ ਕੰਮ ਕਰਨ। ਜੇ ਪਾਣੀ ਫਾਲਤੂ ਪਾਕਿਸਤਾਨ ਨੂੰ ਜਾਂਦਾ ਸੀ ਸਿੰਧ ਦਾ, ਜੇ ਸਾਡੇ ਕੋਲੇ ਆ ਜੇ ਪਾਣੀ ਤਾਂ ਫਿਰ ਸਾਡਾ ਹੀ ਹੈ ਨਾ, ਕਿਉਂਕਿ ਅਸੀਂ ਰਿਪੇਰੀਅਨ ਸਟੇਟ ਆ, ਸਾਡਾ ਹੀ ਹੱਕ ਹੈ punjab ਦਾ।
ਬਿਲਕੁਲ।
ਫਾਲਤੂ ਆ ਜਾਊਗਾ ਤੇ ਅਸੀਂ ਫਿਰ ਹਰਿਆਣੇ ਨੂੰ, ਰਾਜਸਥਾਨ ਨੂੰ, ਜਿਹੜਾ ਮਰਜ਼ੀ ਲੈ ਜੇ। punjab ਤਾਂ ਗੁਰੂਆਂ ਦੀ ਫਿਲਾਸਫੀ ਹੈ ਕਿ ਅਸੀਂ ਤਾਂ ਛਬੀਲਾਂ ਲਾਉਂਦੇ ਆ, ਤੇ ਸਮਝ ਲਓ ਅਸੀਂ ਛਬੀਲ ਲਾ ਦਿਆਂਗੇ, ਸਾਡੇ ਕੋਲੇ ਸਾਡੇ ਹੱਕ ਦੇ ਦਿਓ, ਸਾਡਾ ਪਾਣੀ ਦੇ ਦਿਓ। ਸੋ ਦਿੱਲੀ ਨਾਲ ਵਿਰੋਧ ਰਹਿੰਦਾ ਹੈ। ਇਸੇ ਕਰਕੇ ਜਦੋਂ ਦੀ ਜ਼ਿਆਦਾ ਦਖਲ ਹੋਇਆ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਪਹਿਲਾਂ ਰਾਘਵ ਚੱਢਾ ਜਾਂ ਦੂਸਰੇ ਇਹਨਾਂ ਦੇ, ਇਹ ਮੱਠਾ ਮੱਠਾ ਦਖਲ ਰਹਿੰਦਾ ਤੇ ਚੱਲ ਜਾਣਾ ਸੀ। ਹੁਣ ਦਖਲ ਛੋਟੇ ਛੋਟੇ ਫੈਸਲਿਆਂ 'ਚ ਨਜ਼ਰ ਆਉਣ ਲੱਗ ਗਿਆ। ਛੋਟੇ ਜਿਹੇ ਪੱਥਰ ਦੇ ਉਦਘਾਟਨ ਤੇ ਵੀ ਦਿੱਲੀ ਦੀ ਟੀਮ ਨਜ਼ਰ ਆਉਂਦੀ ਹੈ, ਮੰਤਰੀਆਂ ਦੇ ਨਾਲ ਇੱਕ ਇੱਕ, ਜਿਵੇਂ ਕਈ ਵਾਰੀ ਆਪਣੇ ਤੋਲਦੇ ਆ ਨਾ ਤੇ ਲੋਹੇ ਦਾ ਵੱਟਾ ਹੁੰਦਾ ਉਹਦੀ ਜਗ੍ਹਾ ਨਾਲ ਇੱਕ ਪੱਥਰ ਪਾ ਲੈਂਦੇ ਆ।
ਹੂੰ
ਸੋ ਇਹ ਕੰਮ ਪੰਜਾਬੀ ਬਹੁਤਾ ਪਸੰਦ ਨਹੀਂ ਕਰਦੇ, ਇਹ ਚੀਜ਼ਾਂ, ਇਹ ਪੁਰਾਣੇ ਦੌਰ ਦੀਆਂ ਚੀਜ਼ਾਂ ਨੇ।
ਹੂੰ
ਇਸ ਕਰਕੇ bhagwant mann, ਅਗਰ bhagwant mann ਇੰਡੀਪੈਂਡੈਂਟ ਕੰਮ ਕਰਦਾ, ਚੰਗੇ ਕੰਮ bhagwant mann ਨੇ ਕਈ ਕੀਤੇ ਆ।
ਅੱਛਾ,
ਔਰ ਰਜਿਸਟਰੀਆਂ ਦਾ ਕੰਮ ਕਿੱਡਾ ਸੌਖਾ ਕਰਤਾ, ਲੋਕ ਕਿੱਡੇ ਖੁਸ਼ ਨੇ, ਟੇਲਾਂ ਤੱਕ ਪਾਣੀ ਪਹੁੰਚਾਤਾ, ਨੌਕਰੀਆਂ ਕਿੰਨੀਆਂ ਦੇਤੀਆਂ, ਮੁਹੱਲਾ ਕਲੀਨਿਕ ਵੀ ਚਲੋ ਅੱਠ, ਸਾਢੇ ਅੱਠ ਸੌ, ਨੌ ਸੌ ਦੇ ਕਰੀਬ ਬਣਾਤੇ ਨੌਕਰੀਆਂ। bhagwant mann ਵੀ ਕਰੀ ਜਾ ਰਿਹਾ ਕੰਮ, ਇਹੋ ਜਿਹੀ ਗੱਲ ਨਹੀਂ। ਬਿਜਲੀ ਬਿਜਲੀ ਜ਼ੀਰੋ ਹੈ, ਆ ਬਿੱਲ ਆਇਆ ਹੀ ਨਹੀਂ, ਪਿਛਲੇ ਮਹੀਨੇ ਵੀ ਨਹੀਂ ਮੇਰਾ ਬਿੱਲ ਆਇਆ ਗਰਮੀਆਂ 'ਚ, ਜਦ ਕਿ ਸੰਦੀਪ ਜੀ ਮੈਂ ਵਿੱਚ ਵਿੱਚ ਏਸੀ ਵੀ ਚਲਾਉਂਦਾ ਰਿਹਾ, ਆ ਛੋਟਾ ਜਿਹਾ ਏਸੀ ਹੈ ਉਹ ਵੀ ਚਲਾਉਂਦਾ ਰਿਹਾ, ਤਾਂ ਵੀ ਬਿੱਲ ਨਹੀਂ ਆਇਆ। ਤੁਸੀਂ ਹਿਸਾਬ ਲਾਓ, ਮਤਲਬ ਮੈਂ ਹੈਰਾਨ ਆ ਵੀ ਇਹ ਇਹਦਾ ਜਿਹੜਾ ਫਾਇਦਾ ਮਿਲਣਾ ਸੀ, ਕਈ ਵਾਰੀ ਅਸੀਂ ਆਪਣੇ ਕੀਤੇ ਚੰਗੇ ਕੰਮਾਂ ਨੂੰ ਜਿਹੜੀਆਂ ਜ਼ਿਆਦਾ ਪਬਲਿਸਿਟੀ ਕੈਂਪੇਨਾਂ ਨੇ ਨਾ, ਉਹਨਾਂ ਦੇ ਨਾਲ ਖਰਾਬ ਕਰ ਲੈਂਦੇ ਆ। ਮੈਨੂੰ ਲੱਗਦਾ ਪਾਰਟੀ ਨਾਲ ਵੀ ਇਹੀ ਹੋ ਰਿਹਾ, ਚੰਗੇ ਕੰਮ ਕਰਕੇ ਵੀ ਜਿਹੜਾ ਦਿੱਲੀ ਦਾ ਦਖਲ ਹੈ, ਦਿੱਲੀ ਵਾਲੇ ਵੀ ਅਗਰ ਇਹ ਸੁਣਦੇ ਹੋਣ ਪ੍ਰੋਗਰਾਮ, ਥੋੜਾ ਜਿਹਾ ਆਪਣੀ, ਜੇ ਉਹ ਆਪਣੀ ਪਾਰਟੀ ਦਾ ਭਲਾ ਚਾਹੁੰਦੇ ਨੇ, ਬਾਕੀ ਮਾਲਕ ਉਹ ਨੇ ਪਾਰਟੀਆਂ ਦੇ ਭਾਈ, ਆਪਾਂ ਨੂੰ ਤਾਂ ਜੋ ਲੱਗਦਾ ਆਪਾਂ ਤਾਂ ਗੱਲ ਕਰ ਦਿੰਦੇ ਆ। bhagwant mann ਜਿੱਥੇ ਠੀਕ ਲੱਗਦਾ ਆਪਾਂ ਹਮੇਸ਼ਾ ਉੱਥੇ ਗੱਲ ਕਰਦੇ ਹਾਂ। ਨਵਜੋਤ ਸਿੱਧੂ ਜਿੱਥੇ ਠੀਕ ਲੱਗਦਾ ਸੀ, ਮੁੱਦੇ ਤੇ ਖੜਦਾ ਸੀ, ਉਹਦੇ ਨਾਲ ਖੜਦੇ ਸੀ। ਸੁਖਪਾਲ ਖਹਿਰਾ ਜਦੋਂ punjab ਦੇ ਹੱਕਾਂ ਦੀ ਗੱਲ ਕਰਦਾ, ਉਹਦੇ ਨਾਲ ਵੀ ਖੜੀਦਾ। ਪੰਜ ਮੈਂਬਰੀ ਕਮੇਟੀ ਵਾਲੇ ਆਸਥਾ ਦੇ ਨਾਂ ਤੇ ਮਰਿਆਦਾ ਚ ਅੱਗੇ ਵਧ ਰਹੇ ਨੇ, ਪੰਜ ਮੈਂਬਰੀ ਕਮੇਟੀ ਨਾਲ ਵੀ ਖੜੇ ਆ। ਸੋ ਪੰਜਾਬੀ ਸੱਚ ਦੇ ਨਾਲ ਤਾਂ ਸੰਦੀਪ ਜੀ ਖੜਦੇ ਹੀ ਨੇ। ਸੋ ਗੱਲ ਇਹ ਹੈ ਵੀ ਇਹ ਸਮਝਣਾ ਚਾਹੀਦਾ ਦਿੱਲੀ ਵੀ ਪੰਜਾਬੀ ਨੇ ਜਿਹੜੇ ਅਸਲ 'ਚ ਇਹ ਸੱਚੇ ਔਰ ਦਲੇਰ ਬੰਦੇ ਨਾਲ ਖੜਦੇ ਆ। ਹਾਂ, ਜੇ ਦਲੇਰ ਬੰਦਾ ਝੂਠਾ ਹੋਵੇ ਤਾਂ ਵੀ ਨਹੀਂ ਖੜਦੇ, ਫਿਰ ਇਹ ਬਰਾਬਰ।
ਬਿਲਕੁਲ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ।